ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਾਈ ਜੀ, ਕਿਹੜਾ ਪਿੰਡ ਆ ਜੀ ਆਪਣਾ?
ਮੇਰਾ ਪਿੰਡ ਬੱਸੀਆਂ ਜੀ।
ਓਕੇ।
ਤੇ
ਤੇ ਕੀ ਸਮੱਸਿਆ ਸੀ ਆਪਾਂ ਨੂੰ?
ਮੈਨੂੰ ਡਾਕਟਰ ਸਾਹਿਬ, ਇੱਕ ਤਾਂ ਮੇਰੀ ਗਰਦਨ 'ਚ ਅਕੜਾਅ ਬਹੁਤ ਸੀਗਾ।
ਓਕੇ।
ਤੇ ਇੱਕ ਆ ਮੇਰੀ ਪਿੱਠ ਤੇ ਇਹ ਸਾਇਟਿਕਾ ਦੀ ਮੈਨੂੰ ਪੇਨ ਸੀ। ਮੇਰੇ ਤੋਂ ਤਾਂ ਸੱਚ ਪੁੱਛੋ ਐਦਾਂ ਨਹੀਂ ਹੋਇਆ ਜਾਂਦਾ ਸੀਗਾ।
ਓਕੇ, ਤੇ ਹੁਣ ਕਿਵੇਂ, ਧੌਣ ਕਿਵੇਂ ਮੁੜਦੀ ਹੈ?
ਮੈਂ ਬਿਲਕੁਲ ਓਕੇ ਆ। ਮੈਂ ਇਹ ਦੂਸਰੀ ਥੈਰੇਪੀ ਲਈ ਹੈ, ਪਹਿਲੀ ਤੇ ਮੈਂ ਅੱਸੀ ਪਰਸੈਂਟ ਨੱਬੇ ਪਰਸੈਂਟ ਸਹੀ ਹੋ ਗਿਆ ਸੀ।
ਧੌਣ ਘੁਮਾ ਕੇ ਦਿਖਾਓ ਜੀ।
ਆਹ ਲਓ ਜੀ, ਲਓ ਜੀ ਮਹਾਰਾਜ, ਜੋ ਮਰਜ਼ੀ ਦੇਖੋ।
ਠੀਕ ਹੈ।
ਤੇ ਬਹੁਤ ਵਧੀਆ ਲੱਗਿਆ।
ਸਰਵਾਈਕਲ ਵਾਲੇ ਨੂੰ ਥੈਰੇਪੀ ਲਈ ਤੁਸੀਂ ਕੀ ਗਾਈਡ ਕਰੋਗੇ?
ਹਾਂ, ਹਾਂ, ਅਸਲ ਦੇ ਵਿੱਚ ਜਿਹੜੀ ਸਰਵਾਈਕਲ ਆ ਨਾ, ਬਹੁਤ ਡਾਕਟਰ ਇਹ ਰੋਗੀਆਂ ਨੂੰ ਗੁੰਮਰਾਹ ਕਰ ਦਿੰਦੇ ਨੇ।
ਜੀ।
ਔਰ ਸਹੀ ਮਾਇਨੇ ਦੇ ਵਿੱਚ ਜਿਹੜੀ ਸਰਵਾਈਕਲ ਆ, ਉਹਦਾ ਇਲਾਜ ਆਹੀ ਥੈਰੇਪੀ ਦੇ ਨਾਲ, ਤੁਹਾਡੀ ਜੋ ਡਾਕਟਰੀ ਆ, ਇਸੇ ਐਕੂਪੰਕਚਰ, ਇਸੇ ਨਾਲ ਹੀ ਸਹੀ ਹੋ ਬਿਨਾਂ ਮੈਡੀਸਨ ਤੋਂ।
ਬਿਨਾਂ ਮੈਡੀਸਨ ਤੋਂ। ਠੀਕ।
ਇਹ ਇੱਕ ਤੁਹਾਡਾ ਬਹੁਤ ਹੀ ਅੱਛਾ ਟ੍ਰੀਟਮੈਂਟ ਆ। ਮੈਂ ਸੌ ਪਰਸੈਂਟ ਸੈਟੀਸਫਾਈ ਆ।
ਠੀਕ।
ਮੈਂ ਜਲਦੀ ਛੇਤੀ ਸੈਟੀਸਫਾਈ ਹੁੰਦਾ ਨਹੀਂ, ਮੈਂ ਨੌਲੇਜ ਰੱਖਦਾ, ਪਰ ਮੈਂ ਕਹਿੰਦਾ ਵੀ ਮੈਂ ਹੰਡਰਡ ਪਰਸੈਂਟ ਸੈਟੀਸਫਾਈ ਆ।
ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.